ਕਰਦੇ ਆ ਵੀ ਅਸੀਂ ਜਾ ਕੇ ਗੱਲਬਾਤ ਕਰੀਏ, ਠੀਕ ਹੈ? ਤੁਹਾਨੂੰ ਬੇਨਤੀ ਹੱਥ ਜੋੜ ਕੇ ਹੈ ਕਿ ਆਪਾਂ ਇਸ ਕੰਮ ਨੂੰ ਵਧਾਈਏ ਅੱਗੇ, ਕਿ ਜਿੰਨੇ ਵੀ ਭਈਏ ਪ੍ਰਵਾਸੀ ਇੱਥੇ ਰਹਿੰਦੇ, ਉਹਨਾਂ ਦੇ ਆਪਾਂ ਵੈਰੀਫਿਕੇਸ਼ਨ ਕਰਾ ਕੇ ਚੈੱਕ ਕਰੀਏ ਵੀ ਨਜਾਇਜ਼ ਨੇ ਕਿ ਜਾਇਜ਼ ਨੇ।
ਜੇ ਕੋਈ ਤੰਗ ਕਰਦਾ ਤੇ ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ ਆ, ਚਮਕੌਰ ਸਾਹਿਬ ਬਾਬਾ ਸ਼ਿੰਗਾਰਾ ਸਿੰਘ ਆ, ਤੇ ਕੋਈ ਵੀ ਤੰਗ ਕਰਦਾ ਸਾਨੂੰ ਦੱਸੋ। ਅਸੀਂ ਆਪ ਨਹੀਂ ਹਟਦਾ ਤੇ ਅਸੀਂ ਆਪ ਡਾਂਗ ਮਾਰ ਕੇ ਹਟਾਵਾਂਗੇ, ਕੋਈ ਚੱਕਰ ਨਹੀਂ ਆ। ਜਿੱਦਾਂ ਇਹ ਭੱਜਦੇ ਉਦਾਂ ਹੀ ਭਜਾਓ ਇਹਨਾਂ, ਕੋਈ ਚੱਕਰ ਨਹੀਂ। ਤੇ ਬਸ ਇਦਾਂ ਹੀ ਆ ਕਿ ਆਪਣਾ ਭਰਾ ਸਾਰਿਆਂ ਨੂੰ ਇੱਕ ਬੇਨਤੀ ਕਰਦੇ ਆ ਕਿ ਇਹਨਾਂ ਦੀ ਨੇਰੀਆ ਲਿਆਓ, ਕੋਈ ਚੱਕਰ ਨਹੀਂ। ਵੀ ਜਿੰਨੇ ਨੇਰ ਡਾਂਗ ਦਾ ਨਹੀਂ ਫਿਰ ਉਹ ਉਹਨੇ ਇਹਨਾਂ ਨੇ ਸੁਧਰਨਾ। ਬਾਬਾ ਜੀ ਮੰਡੀ
ਇਹ ਕਿੱਦਾਂ ਇਹ
ਬਾਅਦ ਵਿੱਚ ਗਾਲਾਂ ਕੱਢਦੇ। ਅਸੀਂ ਇਹਨਾਂ ਨੂੰ ਕਿਹਾ ਤਾਂ ਨਾ ਵੀ ਪੰਜਾਬੀ ਨਹੀਂ ਉਰੇ ਭਈਏ ਨਹੀਂ ਲਗਾਉਂਗੇ, ਤਾਂ ਇਹਨਾਂ ਨੇ ਬਾਅਦ ਮੇ ਦੇ ਪਾਪਾ ਆ ਕੇ ਗਾਲਾਂ ਕੱਢਦੇ ਤੇ ਸਾਨੂੰ।
ਕਹਿ ਰਹੇ ਕਿ ਬਾਈ, ਕਹਿ ਰਹੇ ਕਿ ਇੱਧਰ ਦੇ ਲੋਕ ਕਹਿ ਰਹੇ ਕਿ ਗਾਲਾਂ ਕੱਢਦੇ ਸੀ।
ਮੇਰੀ ਸੁਣ ਲਓ ਗੱਲ ਬੜੇ ਧਿਆਨ ਨਾਲ, ਬਦਮਾਸ਼ੀ ਮੈਂ ਚੱਲਣ ਨਹੀਂ ਦੇਣੀ, ਠੀਕ ਹੈ? ਕੰਮ ਕਰਨਾ ਹੈ ਕਰੋ, ਨਹੀਂ ਤੇ ਜਿਹਦੀ ਇਹ ਦੁਕਾਨ ਹੈ।
ਇਹਨਾਂ ਨੂੰ ਨਹੀਂ ਸਮਝਣਾ ਇਹਦਾ ਬੁੜਾ ਜਿਹੜਾ ਉਹਨੂੰ ਕੱਲ ਸਮਝਾਇਆ ਤਾਂ ਸੀ, ਉਹ ਫੇਰ ਆ ਕੇ ਰੇੜੀਆਂ ਲਵਾਈਆਂ ਉਹਨਾਂ ਨੇ।
ਕੱਲ ਤੋਂ ਇਹ ਕੰਮ ਨਹੀਂ ਲੱਗਣਾ ਚਾਹੀਦਾ ਇੱਥੇ, ਬੰਦ ਕਰ ਦਿਓ। ਨਹੀਂ ਤਾਂ ਜਿਹੜੀ ਇਹ ਦੁਕਾਨ ਦਾ ਮਾਲਕ ਹੈ, ਮੈਂ ਸ਼ਟਰ ਲਾ ਦੇਣਾ, ਤੇ ਜੇ ਕਿਸੇ ਨੇ ਬਦਮਾਸ਼ੀ ਕਰੀ ਜਾਂ ਕਿਸੇ ਨੂੰ ਗਾਲ ਕੱਢੀ, ਡਾਂਗ ਫਿਰੇਗੀ ਇੱਥੇ, ਸਮਝ ਗਏ ਨਾ? ਨੰਗੇ
ਸਪੋਰਟ ਕਰਦੇ ਆ। ਅਸੀਂ ਕੱਲ ਇਹਨਾਂ ਦੀ ਸਾਰੀ ਰੇੜੀਆਂ ਚਕਾਈਆਂ, ਉਰੇ ਸਾਰਾ ਕਵਰ ਤਾਂ।
ਗਲਤੀ ਨਹੀਂ ਕਰਨੀ।
ਡਾਂਗ ਫਿਰੋਗੀ।
ਐਵੇਂ ਤਾਂ ਗਲਤ ਕੰਮ 1% ਵੀ ਬਰਦਾਸ਼ਤ ਨਹੀਂ ਕਰਾਂਗੇ, ਪਹਿਲਾਂ ਦੱਸਤਾ। ਕੌਣ ਆ ਤੁਹਾਡਾ?
ਹੈ ਨਹੀਂ ਇਹਦੇ ਪਾਪਾ। ਕੱਲ ਉਹਨੇ ਹਾਂਜੀ ਵੀਰੇ, ਕਹਿੰਦਾ ਮੈਂ ਆਂਦਾ ਉਰੇ ਖੜਿਆ ਵੀ ਚਕਾ ਕੇ ਦਿਖਾਓ ਕਿਹੜਾ ਚਕਾਂਦਾ ਏ।
ਗਾਲਾਂ ਕੱਢਦੇ ਆ ਜੀ ਇਹ?
ਡਾਂਗ ਫੇਰਨੀ ਆ ਹੁਣ।
ਫੇਰ ਦੋ ਰੇੜੀਆਂ ਪਟਾ ਦੋ।
ਤੇ ਇਸ ਸਮੇਂ ਤਸਵੀਰਾਂ ਦੇਖੋ, ਤਸਵੀਰਾਂ ਕੁਰਾਲੀ ਦੀਆਂ ਨੇ। ਸਬਜ਼ੀ ਮੰਡੀ ਦੇ ਵਿੱਚ ਨਿਹੰਗ ਸਿੰਘ ਫੌਜਾਂ ਪਹੁੰਚੀਆਂ ਨੇ ਔਰ ਜਿਹੜੇ ਵੀ ਪ੍ਰਵਾਸੀ ਇੱਥੇ ਬਦਮਾਸ਼ੀ ਕਰਦੇ ਆ, ਤੁਸੀਂ ਤਸਵੀਰਾਂ ਦੇਖੋ ਉਹਨਾਂ ਦੀਆਂ। ਹੁਣ ਵੀ ਕਰ ਰਹੇ ਬਦਮਾਸ਼ੀ?
ਇਹੀ ਹੈ ਜੀ, ਇਹੀ ਇੱਧਰ ਇਹਨੇ ਲਿਆਤੇ ਹੋਏ ਆ ਸਾਰੇ ਪ੍ਰਵਾਸੀ। ਇਹ ਪਹਿਲਾਂ ਕੱਲਾ ਆਇਆ ਤਾਂ ਹੁਣ ਇਹਨੇ ਸਾਰੇ ਲਿਆਤੇ ਆ। ਇਹ 24 ਘੰਟੇ ਗੁਟਕੇ ਖਾਂਦੇ, ਪਿਚਕਾਰੀਆਂ ਮਾਰਦੇ ਗੁਰਦੁਆਰਾ ਸਾਹਿਬ ਦੇ ਕੋਲ।
ਕਿਹੜਾ ਹੈ, ਕਿਹੜਾ ਹੈ?
ਇਹ ਲੁੱਗੇ ਹੁਣ ਦੇਖ ਕੇ।
ਆਇਆ, ਇਹਨੂੰ ਦੇਖਾਂ ਭੈਣ ਚੋਦ।
ਇਹ ਨਹੀਂ, ਇਹ ਨਹੀਂ ਹੈ, ਇਹ ਦੂਆ ਹੈ।
ਗੰਦ ਪਾਤਾ ਫੜ ਕੇ ਪੰਜਾਬ ਦੇ ਵਿੱਚ, ਠੀਕ ਹੈ ਨਾ? ਇੱਕ ਬਿਹਾਰੀ ਨੇ ਆ ਮਾੜਾ ਕਰਮ ਕਰਿਆ ਨਾ, ਉਹਦੇ ਕਰਕੇ ਤੁਸੀਂ ਸਾਰੇ ਪਿੱਛੇ ਜਾਓਗੇ ਹੁਣ।
ਇਹ ਗੁਰਦੁਆਰਾ ਸਾਹਿਬ ਦੇ ਕੋਲ ਗੁਟਕੇ ਖਾਂਦੇ ਆ, ਜਰਦੇ ਖਾਂਦੇ ਆ, ਬੀੜੀਆਂ ਪੀਂਦੇ ਆ। ਗੁਰਦੁਆਰਾ ਸਾਹਿਬ ਦੀ ਬੇਆਦਰੀ ਕਰਦੇ ਆ, ਇਹ ਪੂਰੀ ਪੂਰੇ ਬੇਆਦਰੀ ਕਰਦੇ ਆ ਗੁਰਦੁਆਰਾ ਸਾਹਿਬ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਵੀ ਤੁਸੀਂ ਗੁਰਦੁਆਰੇ ਦੇ ਕੋਲ ਗੁਟਕਾ ਕੁਲੀਪਾਂ ਲਾਉਂਦੇ ਹੋ, ਉੱਥੇ ਹੀ ਤੁਸੀਂ ਲੰਗਰ ਖਾਂਦੇ ਹੋ ਜਾ ਜਾ ਕੇ?
ਮਤਲਬ ਹੀ ਨਹੀਂ, ਇਹਨਾਂ ਨੂੰ ਪਤਾ ਹੀ ਨਹੀਂ ਹੈ।
ਦੁਬਾਰਾ ਇਹ ਕੰਮ ਨਹੀਂ ਹੋਣਾ ਚਾਹੀਦਾ ਹੁਣ, ਨਹੀਂ ਤੇ ਅਸੀਂ ਛਿੱਤਰ ਹੀ ਮਾਰਨੇ ਆ।
ਕੋਈ ਬੰਦਾ ਸਬਜ਼ੀ ਲੈਣ ਆਉਂਦਾ ਨਾ, ਇਹ ਬਹੁਤ ਟੁੱਟ ਟੁੱਟ ਕੇ ਪੈਂਦੇ ਜੀ ਇੰਨੇ ਦੀ।
ਭੈਣ, ਤੁਹਾਡੇ ਕੋਲ ਸਬਜ਼ੀ ਕੋਈ ਲੈਣ ਆਉਂਦਾ, ਤੁਸੀਂ ਠੋਕ ਕੇ ਰੇਟ ਲਾਉਂਦੇ ਹੋ, ਨਾਲੇ ਤੁਸੀਂ ਬਦਮਾਸ਼ੀਆਂ ਕਰਦੇ ਹੋ।
ਰੋਡ ਤੱਕ ਦੀ ਰੇਹੜੀਆਂ ਲਗਾ ਕੇ ਕਬਜ਼ਾ ਕਰਿਆ ਹੋਇਆ ਇਹਨਾਂ ਨੇ। ਸਿਰਫ ਇੱਕ ਜਣਾ ਆਇਆ ਤਾਂ ਕਿੰਨੇ ਆਏ ਆ ਇਹ?
ਉਹ ਕਮਰੇ ਮਾ ਬੜੇ ਹੋਏ ਉੱਥੇ ਤੇ ਕਢਾ।
ਕਿਹੜੇ ਮੈਂ ਕਢਾ ਲਿਆ ਯਾਰ, ਕੱਢ ਕੇ।